ਤਾਂ ਡੇਰਾ ਸਰਸਾ ਮੁਖੀ ਦੇ ਮਾੜੇ ਕਾਰਨਾਮਿਆਂ ਬਾਰੇ ਗਵਾਹੀ ਦੇਣ ਵਾਲੇ ਖੱਟਾ ਸਿੰਘ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਸਰਕਾਰ ਡੇਰਾ ਮੁਖੀ ਨੂੰ ਅਕਸਰ ਬਾਹਰ ਲੈ ਕੇ ਆਉਂਦੀਆਂ ਨੇ ਤੇ ਫਿਰ ਉਸ ਨੂੰ ਤੋਤੇ ਵਾਂਗ ਰੱਖ ਕੇ ਬੋਲਣਾ ਹੋਵੇ ਉਹੀ ਬੁਲਵਾਉਂਦੀਆਂ ਨੇ, ਪਰ ਇਸ ਦਾ ਫਾਇਦਾ ਨਹੀਂ ਹੈ ਕਿਉਂਕਿ ਜਿਹੜੀ ਪਾਰਟੀ ਇਸ ਨੂੰ ਹੱਲਾਸ਼ੇਰੀ ਦਿੰਦੀ ਹੈ ਸਰਸੇ ਵਿੱਚ ਇੱਕ ਵੀ ਸੀਟ ਨਹੀਂ ਜਿੱਤੀ ਹੈ। ਤੇ ਉੱਥੇ ਡੇਰਾ ਮੁਖੀ ਖਿਲਾਫ ਵੱਡੇ ਖੁਲਾਸੇ ਕਰਦਿਆਂ ਹੁਣ ਹੋਰ ਕੀ ਕੁਝ ਵੱਡੀਆਂ ਗੱਲਾਂ ਕਹੀਆਂ ਨੇ, ਆਓ ਜਾਣਦੇ ਹਾਂ।
ANB ਲਈ ਮੈਂ ਦਰਸ਼ਨ ਸਿੰਘ ਖੋਖਰ। ਗੱਲ ਕਰਾਂਗੇ ਸਿਰਸਾ ਮੁਖੀ ਦੀ। ਰਾਮ ਰਹੀਮ ਗੁਰਮੀਤ ਸਿੰਘ ਨਾਂ ਰੱਖਿਆ ਹੋਇਆ, ਪਰ ਬਹੁਤ ਸਾਰੇ ਵੱਡੇ ਇਲਜ਼ਾਮ ਨੇ ਉਹਨਾਂ ਦੇ ਉੱਤੇ, ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਉਹ ਸਜ਼ਾ ਕੱਟ ਰਹੇ ਨੇ, ਪਰ ਹਰਿਆਣਾ ਸਰਕਾਰ ਦੀ ਉਹਦੇ ਉੱਤੇ ਬਾਰ-ਬਾਰ ਰਹਿਮਤ ਹੋ ਜਾਂਦੀ ਆ। ਕਈ ਵਾਰ ਦਰਜਨ ਤੋਂ ਵੱਧ ਵਾਰ ਉਹ ਪੈਰੋਲ ਤੇ ਬਾਹਰ ਆ ਚੁੱਕੇ ਨੇ। ਦੂਜੇ ਪਾਸੇ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ। ਜਿਹੜੇ ਜਿਹੜੇ ਵੀ ਜੁਝਾਰੂਆਂ ਨੇ ਜੇਲ੍ਹਾਂ ਦੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਕਈਆਂ ਨੂੰ ਤਾਂ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ। ਇੱਕ ਪਾਸੇ ਮੋਰਚਾ ਲੱਗਿਆ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਕਿਉਂਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੂਜੇ ਪਾਸੇ ਜਿਹੜੇ ਬੰਦੇ ਨੂੰ ਸਜ਼ਾ ਹੋਈ ਹੈ ਉਸ ਨੂੰ ਇਸ ਤਰ੍ਹਾਂ ਮਹਿਮਾਨਵਾਜੀ ਕੀਤੀ ਜਾ ਰਹੀ ਹੈ ਕਿ ਤੁਰੰਤ ਉਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ ਤੇ ਉਹਦੇ ਜਿਹੜੇ ਪ੍ਰੇਮੀ ਨੇ ਉਹ ਵੀ ਗਦਗਦ ਹੋ ਜਾਂਦੇ ਨੇ, ਕਿਉਂਕਿ ਸਰਸਾ ਡੇਰੇ ਉਹ ਇਸ ਵਾਰ ਪਹਿਲਾਂ ਪਹੁੰਚੇ ਨੇ ਔਰ ਪਹਿਲੀ ਵਾਰ ਪਹੁੰਚੇ ਨੇ, ਜਿਸ ਕਾਰਨ ਇੱਕ ਚਰਚਾ ਵੱਖਰੇ ਸਿਰੇ ਤੋਂ ਸ਼ੁਰੂ ਹੋ ਗਈ ਆ ਕਿ ਡੇਰਾ ਸਰਸਾ ਜਿਹਦੇ ਵਿੱਚ ਮਾੜੇ ਕਾਰਨਾਮੇ ਕੀਤੇ ਗਏ ਸਨ, ਉਸ ਡੇਰੇ ਦੇ ਵਿੱਚ ਫਿਰ ਪਹੁੰਚ ਗਿਆ ਰਾਮ ਰਹੀਮ ਰਾਮ ਰਹੀਮ ਗੁਰਮੀਤ ਸਿੰਘ। ਮੇਰੇ ਨਾਲ ਨੇ ਖੱਟਾ ਸਿੰਘ। ਖੱਟਾ ਸਿੰਘ ਉਹ ਸ਼ਖਸ ਨੇ ਜਿਨ੍ਹਾਂ ਨੇ ਗਵਾਹੀਆਂ ਦਿੱਤੀਆਂ ਡੇਰਾ ਸਰਸਾ ਮੁਖੀ ਦੇ ਮਾੜੇ ਕਾਰਨਾਮਿਆਂ ਬਾਰੇ। ਇਹ ਉਹ ਗੱਲਾਂ ਵੀ ਦੱਸਣਗੇ ਜਿਹੜੀਆਂ ਗੱਲਾਂ ਦਾ ਅਜੇ ਸੰਗਤ ਨੂੰ ਜਾਂ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਅਜੇ ਵੀ ਕੇਸ ਕੁਝ ਚੱਲ ਰਹੇ ਨੇ ਡੇਰਾ ਮੁਖੀ ਉੱਤੇ। ਗੱਲ ਕਰਦੇ ਹਾਂ ਖੱਟਾ ਸਿੰਘ ਜੀ ਨਾਲ। ਖੱਟਾ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਖੱਟਾ ਸਿੰਘ ਜੀ, ਪਹਿਲਾ ਸਵਾਲ ਇਹ ਹੈ ਕਿ ਜਿਹੜੀ ਸੁਨਾਰੀਆ ਜੇਲ੍ਹ ਹੈ ਉਹਨੂੰ ਜਿਹੜੇ ਪ੍ਰੇਮੀ ਨੇ ਉਹ ਐਦਾਂ ਮੰਨਣ ਲੱਗ ਗਏ ਕਿ ਉਹ ਵੀ ਧਾਮ ਹੈ, ਕਈ ਤਾਂ ਹੋ ਸਕਦਾ ਮੱਥਾ ਟੇਕਦੇ ਹੋਣ। ਕੀ ਮੰਨਦੇ ਹੋ ਜਦੋਂ ਇਹੋ ਜਿਹੇ ਅੰਨੇ ਭਗਤ ਹੋਣ, ਇਹਦੇ ਬਾਰੇ ਕੀ ਕਹਿਣਾ?
ਇਸ ਬਾਰੇ ਮੈਂ ਇਹੀ ਕਹੂੰਗਾ ਵੀ ਜਿਹੜੇ ਭੋਲੇ ਭਾਲੇ ਆ ਨਾ, ਜਿਹਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਉਹਨਾਂ ਨੂੰ ਆਪਾਂ ਇੱਕ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਉਹਨਾਂ ਨੂੰ ਇਹ ਜਿਵੇਂ ਲੋਕ ਸਿਖਾ ਦਿੰਦੇ ਵੀ ਉਹ ਉੱਥੇ ਪਤਾ ਨਹੀਂ ਬਾਹਰ ਮੱਥਾ ਟੇਕ ਕੇ ਤੋਂ ਕੀ ਉਹ ਗਿਆ ਤਾਂ ਬਲਾਤਕਾਰ ਦੇ ਕੇਸਾਂ ਦੇ ਤੇ ਮਰਡਰ ਕੇਸਾਂ ਦੇ ਵਿੱਚ ਹੈ, ਜੇਲ੍ਹ 'ਚ ਗਿਆ। ਕੋਈ ਉਹ ਉੱਥੇ ਕੋਈ ਮੰਦਰ ਜਾਂ ਮਸਜਿਦ ਜਾਂ ਗੁਰਦੁਆਰਾ ਸਾਹਿਬ ਜਾਂ ਕਿਤੇ ਉਹ ਉੱਥੇ ਤਾਂ ਨਹੀਂ ਗਿਆ ਨਾ। ਉਹ ਉਹ ਆਪਦੇ ਕਾਰਨਾਮਿਆਂ ਕਰਕੇ ਉਸ ਉਸ ਜਗ੍ਹਾ 'ਚ ਗਿਆ ਕਿ ਜਿੱਥੇ ਸੁਧਾਰ ਜੇਲ੍ਹ ਜਿਹਨੂੰ ਕਿਹਾ ਜਾਂਦਾ ਵੀ ਇੱਥੇ ਬੰਦਾ ਸੁਧਰ ਜਾਂਦਾ ਹੈ। ਉੱਥੇ ਭੋਲੇ ਭਾਲੇ ਲੋਕਾਂ ਨੂੰ ਵਿਚਾਰਿਆਂ ਨੂੰ ਕਹਿ ਦਿੰਦੇ ਵੀ ਉੱਥੇ ਜਾ ਕੇ ਮੱਥਾ ਟੇਕੋ। ਮੱਥਾ ਤਾਂ ਉਹ ਉੱਥੇ ਤਾਂ ਟੇਕ ਜਾਵੇ ਵੀ ਉੱਥੇ ਕੁਛ ਹੋਵੇ। ਉਹ ਤਾਂ ਆਪ ਬਲਾਤਕਾਰ ਤੇ ਮਰਡਰ ਕੇਸਾਂ ਦੇ ਵਿੱਚ ਅੰਦਰ ਹੈ, ਉਹਨੂੰ ਮੱਥਾ ਟੇਕੇ ਤੋਂ ਕੀ ਹਜੇ ਕੇਸ ਚੱਲਦੇ।
ਤੇ ਕਈ ਕੇਸ ਚੱਲਦੇ ਨੇ ਹਜੇ।
ਜਿਹੜੇ ਨਪੁੰਸਕ ਬਣਾਏ ਮਰਦ ਕੀਤੇ ਆ ਮੁੰਡੇ, ਉਹਨਾਂ ਦਾ ਜੇ ਅਸਲੀ ਆਪਾਂ ਦਰਦ ਕਹਾਣੀ ਸੁਣੀਏ ਤਾਂ ਲੂੰ ਕੰਡੇ ਖੜੇ ਹੁੰਦੇ ਆ।
ਉਹ ਆਪਾਂ ਸਵਾਲ ਬਾਅਦ ਚ ਕਰਦੇ ਹਾਂ, ਪਹਿਲਾਂ ਇਹ ਦੱਸੋ ਕਿ ਦਿੱਲੀ ਚੋਣਾਂ ਸਿਰ ਤੇ ਨੇ, ਅ, ਉਦੋਂ ਪਹਿਲਾਂ ਇਸ ਤਰ੍ਹਾਂ ਪੈਰੋਲ ਦੇ ਦੇਣੀ ਡੇਰਾ ਮੁਖੀ ਨੂੰ ਕਿਤੇ ਨਾ ਕਿਤੇ ਸਿਆਸੀ ਕਾਰਨ ਨਜ਼ਰ ਆਉਂਦੇ ਨੇ ਤੁਹਾਨੂੰ?
ਮੈਨੂੰ ਨਹੀਂ ਇਹ 'ਚ ਨਜ਼ਰ ਆਉਂਦੇ ਸਰ। ਆਏ ਗੇੜੇ ਜਦੋਂ ਇਹ ਤਾਂ ਇੱਕ ਰੂਟੀਨ ਬਣ ਚੁੱਕਿਆ ਸਰਕਾਰਾਂ ਦਾ ਵੀ ਜਦੋਂ ਇਲੈਕਸ਼ਨ ਆ ਗਏ ਉਹਦੇ ਹਫਤਾ ਦਸ ਦਿਨ ਪਹਿਲਾਂ ਲਿਆਓ, ਉਨੇ ਦਿਨ ਉਹਨੂੰ ਰੱਖੋ ਤੋਤੇ ਵਾਂਗੂ ਫੜ ਕੇ, ਵੀ ਜੋ ਮਰਜ਼ੀ ਉਹ ਤੋਂ ਬੁਲਾਓ, ਜੋ ਮਰਜ਼ੀ ਉਹਨੂੰ ਕਹੋ, ਉਵੇਂ ਬੋਲੀ ਜਾਊਗਾ, ਉਵੇਂ ਉਹ ਕਹੀ ਜਾਊਗਾ, ਅਤੇ ਉਹਦਾ ਫਾਇਦਾ ਮੈਨੂੰ ਕੋਈ ਨਹੀਂ ਲੱਗਦਾ। ਤੁਸੀਂ ਮੈਂ ਹੁਣੇ ਸਰਸੇ ਹਰਿਆਣੇ 'ਚ ਇਲੈਕਸ਼ਨ ਹੋ ਕੇ ਹਟਿਆ, ਸਰਸੇ ਦੀਆਂ ਪੰਜ ਸੀਟਾਂ ਲੋ ਵਿਧਾਨ ਸਭਾ ਦੀਆਂ, ਪੰਜੇ ਦੀਆਂ ਪੰਜੇ ਜਿਹੜੀ ਪਾਰਟੀ ਨੇ ਇਹਨੂੰ ਹੱਲਾਸ਼ੇਰੀ ਦਿੱਤੀ ਹੈ ਉਹਦਾ ਇੱਕ ਵੀ ਬੰਦਾ ਨਹੀਂ ਜਿੱਤਿਆ, ਅਤੇ ਫਿਰ ਉਹਨੂੰ ਫਾਇਦਾ ਕੀ ਹੋਇਆ?
ਹੁਣ ਜਾਣੀ ਡੇਰੇ ਵਾਲਿਆਂ ਦੀਆਂ ਉਹਨਾਂ ਵੋਟਾਂ ਹੈ ਨਹੀਂ ਉਸ ਲੈਵਲ ਦੇ ਜਿਸ ਤਰ੍ਹਾਂ ਦਾ ਪ੍ਰਭਾਵ ਬਣਾਇਆ ਜਾ ਰਿਹਾ।
ਹੁਣ ਵੀ ਨਹੀਂ, ਪਹਿਲਾਂ ਵੀ ਹੈ ਨਹੀਂ ਸੀ। ਮੈਂ ਪਹਿਲਾਂ ਵੀ ਬਹੁਤ ਨੇੜੇ ਹੋ ਕੇ ਦੇਖਿਆ, ਪਹਿਲਾਂ ਵੀ ਹੈ ਨਹੀਂ ਸੀ ਕੋਈ। ਅਸਲ 'ਚ ਅੱਜ ਕੱਲ੍ਹ ਇਹ ਹੋ ਚੁੱਕਿਆ ਵੀ ਜਿਹੜਾ ਬੰਦਾ ਜਿਸ ਪਾਰਟੀ ਨਾਲ ਜੁੜਿਆ ਹੈ ਨਾ, ਉਹ ਚਾਹੇ ਕਿਸੇ ਰਾਮ ਰਹੀਮ ਦਾ ਬੰਦਾ ਹੈ, ਚਾਹੇ ਉਹ ਕਿਸੇ ਹੋਰ ਦਾ ਹੈ, ਜਾਂ ਕਿਸੇ ਕਿਸੇ ਵੀ ਸੰਬੰਧਿਤ ਰੱਖਦਾ, ਉਹ ਉਹ ਜਿਸ ਪਾਰਟੀ ਨਾਲ ਜੁੜ ਗਿਆ ਨਾ, ਉਸ ਨਾਲੋਂ ਉਹ ਟੁੱਟ ਨਹੀਂ ਸਕਦਾ। ਉਹਨਾਂ ਦਿਨ ਉਸ ਬੰਦੇ ਨੂੰ ਬੁਲਾਉਣੋਂ, ਉਹਨਾਂ ਕੋਲੋਂ ਜਾਣੋਂ ਹਟ ਜੂਗਾ, ਓਨਾ ਚਿਰ ਉਹ ਉਹਨਾਂ ਦੇ ਨੇੜੇ ਵੀ ਨਹੀਂ ਜਾਂਦਾ, ਵੋਟ ਪਾਉਣ ਤੋਂ ਬਾਅਦ ਉੱਥੇ ਜਾਊਗਾ। ਅਤੇ ਅੱਜ ਕੱਲ੍ਹ ਲੋਕਾਂ 'ਚ ਇਹ ਹੋ ਗਿਆ ਵੀ ਕੋਈ ਧਰਮ ਹੈ, ਕੋਈ ਆਪਣੇ ਡੇਰਾ ਹੈ, ਉਹ ਉੱਥੇ ਜਾਂਦੇ ਆ ਜ਼ਰੂਰ, ਮੱਥਾ ਟੇਕਦੇ ਆ, ਪਰ ਵੋਟ ਆਪਦੇ ਹਿਸਾਬ ਨਾਲ ਜਿੱਥੇ ਉਹਨਾਂ ਦਾ ਪਹਿਲਾਂ ਤੋਂ ਰੁਝਾਨ ਹੁੰਦਾ ਉੱਥੇ ਪਾਉਂਦੇ ਆ। ਕੋਈ ਇਹਨੂੰ ਲੱਖ ਵਾਰੀ ਬਾਹਰ ਲੈ ਆਓ, ਲੱਖ ਵਾਰੀ ਇਹਨੂੰ ਘਰ ਘਰ ਲੈ ਜਾਓ, ਜੇ ਵੋਟਾਂ ਦਾ ਕੋਈ ਫਰਕ ਪੈ ਜਾਏ ਤਾਂ ਮੈਨੂੰ ਕਹਿ ਦਿਓ।
ਰਣਜੀਤ ਸਿੰਘ ਗਰੇਵਾਲ ਨੇ ਬੀਜੇਪੀ ਆਗੂ, ਉਹਨਾਂ ਦਾ ਕਹਿਣਾ ਕਿ ਲੋਕ ਭਾਜਪਾ ਤੇ ਐਵੇਂ ਤਵਾ ਧਰ ਰਹੇ ਨੇ ਕਿ ਭਾਜਪਾ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ, ਇਹ ਜੋ ਪੈਰੋਲ ਮਿਲੀ ਆ ਡੇਰਾ ਮੁਖੀ ਨੂੰ, ਕੀ ਕਹਿਣਾ ਚਾਹੋਗੇ?
ਹੁਣ ਮੈਂ ਤਾਂ ਉਹਨਾਂ ਦਾ ਖੈਰ ਨਹੀਂ ਕੁਛ ਕਹਿ ਸਕਦਾ, ਪਰ ਇਹ ਤਾਂ ਆਮ ਉਹਦੇ ਕਹਿਣ ਦੀ ਲੋੜ ਹੀ ਨਹੀਂ, ਸਾਰਿਆਂ ਨੂੰ ਪਤਾ ਹੈ ਵੀ ਉੱਪਰ ਵੀ ਉਹ ਹੈ, ਥੱਲੇ ਵੀ ਉਹ ਹੈ, ਅਤੇ ਉਹਨਾਂ ਤੋਂ ਬਿਨਾਂ ਤਾਂ ਪੱਤਾ ਨਹੀਂ ਹਿੱਲ ਸਕਦਾ ਸਰਕਾਰ ਤੋਂ ਬਿਨਾਂ। ਅਤੇ ਸਰਕਾਰ ਹੀ ਚਾਹੁੰਦੀ ਹੈ ਤਾਂ ਉਹ ਆਉਂਦਾ ਹੈ, ਸਰਕਾਰ ਨਾ ਚਾਹੇ ਤਾਂ ਉਹ ਜਿੱਥੇ ਦੂਜੇ ਹਜ਼ਾਰਾਂ ਬੰਦੇ ਸੁਨਾਰੀਆ ਜੇਲ੍ਹ 'ਚ ਵਿਚਾਰੇ ਧੱਕੇ ਖਾ ਰਹੇ ਹੈ, ਉੱਥੇ ਇਹ ਵੀ ਹੋਵੇ। ਇਹਨੂੰ ਕਿਹੜਾ ਆਡੇ, ਇਹਨੇ ਵੀ ਦੋ ਮਰਡਰ ਕੇਸ ਕੀਤੇ, ਇੱਕ 'ਚ ਚਲੋ ਬਰੀ ਹੋ ਗਿਆ, ਇੱਕ ਤਾਂ ਹਜੇ ਹੈਗੇ ਸਜ਼ਾ ਭੁਗਤ ਰਿਹਾ, ਦੋ ਬਲਾਤਕਾਰ ਕੁੜੀਆਂ ਨਾਲ ਅਤੇ ਜਿਹੜੇ ਨਪੁੰਸਕ ਬਣਾਇਆ ਹੋਰਾਂ 'ਚ ਉਹਨਾਂ 'ਚ ਚੱਲ ਰਹੇ ਆ।
ਜਿਹੜੀ ਸਜ਼ਾ ਬਲਾਤਕਾਰ ਵਾਲੇ ਮਾਮਲੇ 'ਚ ਆ, ਦੂਜੀ ਕਿਹੜੇ ਕੇਸ 'ਚ ਆ?
ਦੋ ਆਪਣੇ ਰੇਪ ਕੇਸ 'ਚ ਕੁੜੀਆਂ ਦੇ ਦਸ ਦਸ ਸਾਲ ਦੀ ਉਹ ਹੈ,
ਇੱਕ ਕਤਲ ਕੇਸ 'ਚ ਵੀ ਹੈ,
ਇੱਕ ਕਤਲ ਕੇਸ ਦੀ ਛਤਰਪਤੀ ਵਾਲੀ ਦੀ ਭੁਗਤ ਰਿਹਾ, ਉਹ ਵੀ ਸਜ਼ਾ ਰਣਜੀਤ ਸਿੰਘ ਵਾਲੇ 'ਚ ਬਰੀ ਹੋਇਆ, ਉਹ ਵੀ ਆਪਣੇ ਨੋਟਿਸ ਹੋ ਗਿਆ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ, ਇਹਨੂੰ ਰਾਮ ਰਹੀਮ ਨੂੰ ਅਤੇ ਦੂਜੇ ਬੰਦਿਆਂ ਨੂੰ ਵੀ ਸੁਪਰੀਮ ਕੋਰਟ ਨੇ ਨੋਟਿਸ ਵੀ ਕਰਤਾ।
ਉਹ ਵੀ ਸਜ਼ਾ ਹੋਈ, ਰਣਜੀਤ ਸਿੰਘ ਵਾਲੇ 'ਚੋਂ ਬਰੀ ਹੋ ਗਿਆ, ਉਹਦੀ ਵੀ ਰਿਵਿਊ ਪਾਤੀ ਕਿਸੇ ਨੇ? ਇੱਕ ਜਿਹੜਾ ਨਪੁੰਸਕ ਵਾਲਾ ਕੇਸ ਸੀ, ਉਹ ਇਹ ਸੁਣੀ ਚਰਚਾ ਪਹਿਲਾਂ ਵੀ ਕਿ ਕੁਛ ਐਵੇਂ ਦੇ ਬੰਦੇ ਆਲੇ ਦੁਆਲੇ ਪਾਲ ਲਏ ਸੀ ਕਿ ਜਿਹੜੇ ਆ ਜਿਵੇਂ ਰਾਜੇ ਮਹਾਰਾਜੇ ਪਹਿਲਾਂ ਰੱਖਦੇ ਸੀ ਨਾ ਜੀ, ਦਰਬਾਰ ਦੇ ਵਿੱਚ ਹੁੰਦੇ ਸੀ ਬੰਦੇ, ਨਮਰਦ ਬਣਾ ਦਿੰਦੇ ਸੀ। ਕਿੰਨੇ ਕੁ ਬੰਦੇ ਇਹਨੇ ਨਮਰਦ ਪੈਦਾ ਕੀਤੇ ਸੀ ਆਪਣੇ ਆਲੇ ਦੁਆਲੇ, ਜਾਂ ਕਿੰਨਿਆਂ ਕੁ ਦਾ ਇਹਨਾਂ ਨੇ ਧਰਮ ਕਹਿ ਸਕਦੇ ਹਾਂ ਲਿੰਗ ਪਰਿਵਰਤਨ ਕਰਤਾ ਸੀ?
ਘੱਟ ਘੱਟ ਜਾਂ ਮੈਂ ਜਿੱਥੋਂ ਮੇਰੇ ਯਾਦ ਹੈ ਜੇ ਮੇਰੇ ਹਿਸਾਬ ਨਾਲ, ਉਹ ਤੋਂ ਬਾਅਦ 'ਚ ਹੋਇਆ ਤਾਂ ਮੈਨੂੰ ਪਤਾ ਨਹੀਂ, ਮੇਰੇ ਹਿਸਾਬ ਨਾਲ ਸਾਢੇ ਤਿੰਨ ਸੌ ਚਾਰ ਸੌ ਬੰਦਾ ਸੀਗਾ ਇਹ ਕਿ ਜਿਹੜਾ ਇਹ ਉਹਨੇ ਇਸ ਤਰ੍ਹਾਂ ਕੀਤਾ। ਉਹ 'ਚੋਂ ਘੱਟ ਤੋਂ ਘੱਟ ਅੱਠ ਦਸ ਮੁੰਡੇ ਜਿਹੜੇ ਕਿ ਇਹਦੇ ਖਿਲਾਫ ਵੀ ਖੜ੍ਹੇ ਹੋ ਗਏ, ਉਹ ਆਪਦੇ ਉਹਨਾਂ ਨੇ ਬਿਆਨ ਵੀ ਦੇ ਚੁੱਕੇ ਆ, ਸਰਕਾਰ ਕੋਰਟਾਂ 'ਚ ਵੀ ਜਾ ਚੁੱਕੇ ਆ, ਅਤੇ ਉਹ ਉਹਨਾਂ ਦੀ ਕਹਾਣੀ ਹੈ ਜਿਹੜੀ ਉਹ ਲੂੰ ਕੰਡਾ ਖੜ੍ਹਾ ਕਰਦੀ ਹੈ। ਉਹਨਾਂ ਦੇ ਵਿਚਾਰਿਆਂ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ ਖੋਖਰ ਸਾਹਿਬ, ਕਿ ਸ਼ਾਦੀ ਉਹ ਨਹੀਂ ਕਰਾ ਸਕਦੇ, ਕੰਮ ਧੰਦੇ ਉਹ ਨਹੀਂ, ਸਰੀਰ ਆ ਉਹਨਾਂ ਦੇ ਚੇਂਜ ਹੋ ਗਏ, ਹਾਰਮੋਨ ਚੇਂਜ ਹੋ ਗਏ, ਸਾਰਾ ਕੁਛ। ਉਹ ਉਹ ਤਾਂ ਕਈ ਬੰਦਿਆਂ ਨੇ ਤਾਂ ਮੈਨੂੰ ਇੱਥੋਂ ਤੱਕ ਫੋਨ ਕੀਤਾ ਵੀ ਬਾਈ ਜੀ ਸਾਨੂੰ ਤਾਂ ਮੌਤ ਦੀ ਵੀ ਜੇ ਕਿਸੇ ਤੋਂ ਪਰਮਿਸ਼ਨ ਕੋਰਟ 'ਚੋਂ ਦਵਾ ਦਿਓ ਨਾ, ਅਸੀਂ ਤਾਂ ਮਰਨ ਨੂੰ ਵੀ ਤਿਆਰ ਬੈਠੇ ਹਾਂ, ਕਿਉਂਕਿ ਸਾਡੀ ਜ਼ਿੰਦਗੀ ਬਰਬਾਦ ਹੋ ਗਈ, ਅਸੀਂ ਇੱਥੇ ਰਹਿ ਕੇ ਕਰਨਾ ਕੀ ਹੈ। ਇੱਥੋਂ ਤੱਕ ਉਹ ਇਹ ਅਸਲੀਅਤ ਹੈ ਕਿ
ਤੇ ਤੁਸੀਂ ਕਿੰਨੇ ਸਾਲ ਪਹਿਲਾਂ ਡੇਰੇ ਨਾਲ ਲਗਾਤਾਰ ਜੁੜੇ ਰਹੇ, ਉੱਥੇ ਵੀ ਰਹਿੰਦੇ ਰਹੇ, ਕਿੰਨਾ ਕੁ ਸਾਲ ਤੁਸੀਂ ਆਪਣਾ ਟਾਈਮ ਕੀਮਤੀ ਦਿੱਤਾ ਉੱਥੇ?
ਮੈਂ ਤਾਂ ਉੱਥੇ ਇਹਦੇ ਨਾਲ ਜਦੋਂ ਆਪਣੇ ਇਕਾਨਵੇਂ ਬਾਨਵੇਂ 'ਚ ਆਇਆ, ਉਦੋਂ ਪਹਿਲਾਂ ਸਤਨਾਮ ਸਿੰਘ ਸੀ, ਉਹਨਾਂ ਨਾਲ ਜੁੜਿਆ ਸੀ, ਅਤੇ ਇਕਾਨਵੇਂ ਬਾਨਵੇਂ ਤੋਂ ਇਹਦੇ ਨਾਲ ਜੁੜਿਆ ਸੀ, ਅਤੇ ਉਹ ਤੋਂ ਬਾਅਦ ਸੱਤ ਤਾਈਂ ਇਹਦੇ ਨਾਲ ਰਿਹਾ, ਸੱਤ 'ਚ ਇਹਦੇ ਖਿਲਾਫ ਅਗਵਾਈ ਦਿੱਤੀ ਹੈ ਮੈਂ।
ਤੇ ਤੁਹਾਡੇ ਪੱਚੀ ਤੀਹ ਸਾਲ ਲੱਗੇ ਉਸ ਡੇਰੇ ਲਈ ਤੁਹਾਡੇ, ਹੈਂਜੀ?
ਬਿਲਕੁਲ ਬਿਲਕੁਲ, ਪੱਚੀ ਤੀਹ ਸਾਲ।
ਤੇ ਜਿਹੜੇ ਨਪੁੰਸਕ ਬਣਾਏ ਸੀ ਇਹ, ਉਹ ਜਿਹੜੇ ਨਪੁੰਸਕ ਬੰਦੇ ਸੀ ਉਹਨਾਂ ਦੀ ਕੀ ਡਿਊਟੀ ਹੁੰਦੀ ਸੀ ਉੱਥੇ?
ਹਾਂਜੀ। ਇਹ ਸਾਰੇ ਕੋਈ ਉੱਥੇ ਪ੍ਰੈਸ 'ਚ ਇੰਚਾਰਜ ਸੀਗਾ, ਕੋਈ ਆਪਣੇ ਸਕੂਲਾਂ 'ਚ ਮੁੰਡਿਆਂ ਨੂੰ ਆਪਣੇ ਸੰਭਾਲਦੇ ਸੀ, ਕੋਈ ਸਕੂਲਾਂ ਦੇ ਵਿੱਚ ਰਹਿੰਦੇ ਸੀ, ਸਾਰੇ ਇਸ ਤਰ੍ਹਾਂ ਸੀ, ਸਭ ਦੀ ਅੱਡੋ ਅੱਡੀ ਡਿਊਟੀਆਂ ਹੁੰਦੀਆਂ ਸੀ।
ਇਹਨੇ ਨਪੁੰਸਕ ਕਿਉਂ ਬਣਾਤੇ? ਇਹਨੂੰ ਦੂਜੇ ਬੰਦੇ ਤੇ ਸ਼ੱਕ ਸੀ, ਖਤਰਾ ਸੀ ਕੋਈ?
ਉਹਨਾਂ ਨੂੰ ਇਸ ਕਰਕੇ ਵੀ ਇਹ ਕਿਸੇ ਪਾਸੇ ਜਾਣ ਨਾ, ਮੇਰੇ ਜੁਕਰੇ ਰਹਿ ਜਾਣ, ਅਤੇ ਰਹਿ ਵੀ ਗਏ। ਕੋਈ ਸੀ ਕੁਛ ਹੀ ਅੱਠ ਦਸ ਬੰਦੇ ਹੀ ਹੈ ਕਿ ਜਿਹੜੇ ਵਿਚਾਰੇ ਬਾਹਰ ਆਏ ਹੈ, ਅਤੇ ਦੂਜੇ ਸਾਰੇ ਉੱਥੇ ਧੱਕੇ ਖਾ ਰਹੇ ਆ, ਕੋਈ ਉਹਨਾਂ ਨੂੰ ਪੁੱਛਦਾ ਨਹੀਂ। ਕਈ ਤਾਂ ਬਜ਼ੁਰਗ ਹੋ ਗਏ, ਕੋਈ ਪਾਣੀ ਨਹੀਂ ਹੁਣ ਉਹਨਾਂ ਨੂੰ ਪੁੱਛਦਾ, ਘਰੇ ਨਾ ਘਰ ਦੇ ਪੁੱਛਦੇ ਆ, ਨਾ ਡੇਰੇ 'ਚ ਕੋਈ ਪੁੱਛਦਾ ਉਹਨਾਂ ਨੂੰ। ਆਹ ਹਾਲ ਹੋਇਆ ਪਿਆ ਉਹਨਾਂ ਦਾ।
ਤੇ ਨਪੁੰਸਕ ਵਾਲਾ ਮਾਮਲੇ ਦੀ ਡੇਟ ਕਿੰਨੀ ਪਈ ਆ ਤੇ ਉਹ ਚੱਲ ਰਿਹਾ ਕੇਸ ਕਿੱਥੇ ਚੱਲਦਾ, ਇਹ ਵੀ ਦੱਸ ਦਿਓ।
ਉਹ ਪਹਿਲਾਂ ਹਾਈ ਕੋਰਟ 'ਚ ਇਹਨਾਂ ਨੇ ਤਿੰਨ ਸਾਲ ਰੋਕੀ ਰੱਖਿਆ, ਤਰੀਕਾਂ 'ਤੇ ਡੇਟ 'ਤੇ ਡੇਟ ਲਈ ਗਏ, ਕਦੇ ਵਕੀਲ ਨਹੀਂ ਪੇਸ਼ ਹੋਇਆ, ਕਦੇ ਕੋਈ ਨਹੀਂ ਪੇਸ਼ ਹੋਇਆ। ਤਿੰਨ ਸਾਲ ਤਾਂ ਉੱਥੇ ਰੁਕਿਆ ਰਿਹਾ। ਹੁਣ ਉਹ ਹਾਈ ਕੋਰਟ 'ਚੋਂ ਆਪਣੇ ਪੰਚਕੂਲਾ ਕੋਰਟ 'ਚ ਟਰਾਇਲ ਸ਼ੁਰੂ ਹੋ ਗਿਆ, ਅਤੇ ਉਹਦੀ ਤਰੀਕ ਮੈਨੂੰ ਲੱਗਦਾ ਪਏਗੀ ਉਹਨੇ ਜਾਂ ਪੈ ਜੂਗੀ, ਅਤੇ ਉਹਨੂੰ ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਵੀ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹਦੀ ਕਾਰਵਾਈ ਕਰਕੇ ਇਹਨੂੰ ਖਤਮ ਕਰੋ, ਅਗਵਾਈਆਂ ਹੁਣ ਸ਼ੁਰੂ ਹੋ ਜਾਣਗੀਆਂ। ਹੁਣ ਉਹ ਮੁੰਡਿਆਂ ਦੀਆਂ ਅਗਵਾਈਆਂ ਸ਼ੁਰੂ ਹੋ ਗਈਆਂ, ਉਹ ਮੁੰਡੇ ਸਾਰੇ ਤਿਆਰ ਬੈਠੇ। ਮੈਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਬੇਫਿਕਰ ਰਹੋ, ਮੈਨੂੰ ਫੋਨ ਕਰ ਦਿਓ, ਮੈਂ ਤੁਹਾਡੇ ਨਾਲ ਚੱਲੂੰਗਾ, ਤੁਸੀਂ ਡਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਇਹਨਾਂ ਦੇ ਬੰਦੇ ਮੈਨੂੰ ਅਸਲ 'ਚ ਇਹ ਡਰ ਜ਼ਿਆਦਾ ਸਤਾ ਰਿਹਾ ਵੀ ਜਿਹੜਾ ਸਰਸੇ ਕਦੇ ਗਿਆ ਨਹੀਂ ਸੱਤ ਸਾਲ ਦਾ, ਹੁਣ ਇਹ ਸਰਸੇ ਗਿਆ ਨਾ, ਸਰਸੇ ਦੇ ਨੇੜੇ ਤੇੜੇ ਮੁੰਡਿਆਂ ਦੇ ਜਿਹੜਿਆਂ ਦੀਆਂ ਅਗਵਾਈਆਂ ਹੋਈਆਂ ਨਮਰਦ ਕਰਨ 'ਚ, ਉਹ ਉੱਥੇ ਰਹਿੰਦੇ ਆ।
ਉਹਨਾਂ 'ਤੇ ਕਿਤੇ ਰਾਤ ਬਰਾਤੇ ਬੰਦੇ ਭੇਜ ਕੇ ਕਿਤੇ ਉਹਨਾਂ ਨੂੰ ਡਰਾਉਣ ਧਮਕਾਉਣ ਦਾ ਜਾਂ ਉਹਨਾਂ ਨੂੰ ਕਿਤੇ ਲਾਲਚ ਦਾ ਜਾਂ ਕੁਛ ਵੀ ਨਾ ਕੁਛ ਹੋ ਜੇ। ਮੈਨੂੰ ਇਹ ਜ਼ਿਆਦਾ ਜਿਹੜੇ ਰਾਤ ਦਾ ਸੁਬਾਹ ਦਾ ਜਦੋਂ ਇਹ ਖਬਰ ਸੁਣੀ ਹੈ ਨਾ, ਉਦੋਂ ਦਾ ਬੇਚੈਨ ਮੈਂ ਇਸ ਕਰਕੇ ਹੋ ਰਿਹਾ ਵੀ ਇਹ ਜਿਹੜਾ ਦਸ ਦਿਨ ਉੱਥੇ ਰਹੂਗਾ ਨਾ ਅਤੇ ਉਹ ਆਪਦਾ ਇਹ ਕੇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂਗਾ। ਇਹ ਇਹ ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਕਹਿ ਰਿਹਾ, ਸਰਕਾਰਾਂ ਨੂੰ ਕਹਿ ਰਿਹਾ, ਆਮ ਪਬਲਿਕ ਨੂੰ ਕਹਿ ਰਿਹਾ ਵੀ ਭਰਾਵੋ ਸਾਰੇ ਸਾਥ ਦਿਓ ਇਸ ਚੀਜ਼ 'ਚ, ਇਸ ਚੀਜ਼ ਦਾ ਵਿਰੋਧ ਕਰੋ ਤਾਂ ਇਹਨਾਂ ਮੁੰਡਿਆਂ ਨੂੰ ਵਿਚਾਰਿਆਂ ਨੂੰ ਜਿਹੜਿਆਂ ਨੂੰ ਇਨਸਾਫ ਦਵਾ ਸਕੀਏ ਆਪਾਂ।
ਤੇ ਡੇਰਾ ਮੁਖੀ ਖਿਲਾਫ ਤੁਸੀਂ ਕਿਹੜੇ ਕਿਹੜੇ ਗਵਾਹੀਆਂ ਦਿੱਤੀਆਂ ਨੇ? ਕਹਿੰਦੇ ਵੀ ਤੁਹਾਡੀਆਂ ਗਵਾਹੀਆਂ ਤੇ ਕਾਫੀ ਕਾਰਵਾਈ ਹੋਈ ਅੱਗੇ ਫਿਰ।
ਸਾਰੇ ਕੇਸਾਂ 'ਚ ਮੇਰੀਆਂ, ਜਿਹੜਾ ਛਤਰਪਤੀ ਵਾਲੇ ਕੇਸ 'ਚ ਵੀ ਜੇ ਮੇਰੇ ਸਾਹਮਣੇ ਇਹਨੇ ਬੰਦੇ ਭੇਜੇ, ਰਿਵਾਲਵਰ ਦਿੱਤਾ, ਬੰਦੇ ਜਿਹੜੇ ਆਪਣੇ ਕ੍ਰਿਸ਼ਨ ਅਤੇ ਉਹ ਸਾਰੇ ਆਪਣੇ ਉਹ 'ਚ ਗਵਾਹੀ ਹੋਈ, ਅਤੇ ਇੱਕ ਰਣਜੀਤ ਸਿੰਘ ਵਾਲੇ 'ਚ ਵੀ ਮੇਰੀ ਗਵਾਹੀ ਹੋਈ ਸੀ, ਬਲਾਤਕਾਰ ਵਾਲੇ ਦੋਨੇ ਕੁੜੀਆਂ ਵਾਲਿਆਂ 'ਚ, ਉਹਨਾਂ 'ਚ ਵੀ ਮੇਰੀ ਉਸ 'ਚ ਮੈਂ ਮੁੰਡੇ ਛੇ ਸੱਤ ਕਰਵਾ ਚੁੱਕਿਆ, ਉਹਨਾਂ 'ਚ ਵੀ ਮੈਂ ਉਹਨਾਂ ਦੇ ਨਾਲ ਕਰਵਾ ਰਿਹਾ, ਹੈਲਪ ਕਰ ਰਿਹਾ ਪੂਰੀ ਉਹਨਾਂ ਦੀ।
ਉਹ ਚ ਗਵਾਹੀ ਹੋਈ ਬਲਾਤਕਾਰ ਵਾਲੇ ਮਾਮਲੇ, ਨਪੁੰਸਕ ਵਾਲੇ ਚ, ਤੇ ਤੁਹਾਡੀ ਉਹਦੇ ਵਿੱਚ ਗਵਾਹੀ ਨਹੀਂ ਨਪੁੰਸਕ ਵਾਲੇ ਮਾਮਲੇ 'ਚ।
ਹੈਗੀ ਉਹਨਾਂ 'ਚ ਮੇਰੇ ਵੀ ਮੇਰੇ ਸਾਹਮਣੇ ਸਾਰਾ ਕੁਛ ਹੋਇਆ, ਹੈਗੀ ਮੇਰੀ ਉਹ 'ਚ ਵੀ। ਹਾਂਜੀ ਹਾਂਜੀ।
ਹੁਣ ਤੁਸੀਂ ਇੱਕ ਜਿਹੜੀ ਪੰਚਕੂਲੇ ਜਦੋਂ ਸਜ਼ਾ ਹੋਈ ਡੇਰਾ ਮੁਖੀ ਨੂੰ ਬਲਾਤਕਾਰ ਦੇ ਕੇਸ ਦੇ ਵਿੱਚ, ਉੱਥੇ ਬਹੁਤ ਜ਼ਿਆਦਾ ਕਈ ਬੰਦੇ ਮਰ ਗਏ, ਹਜੇ ਬਹੁਤ ਵੱਡਾ ਨੁਕਸਾਨ ਹੋ ਗਿਆ, ਸਰਕਾਰ ਨੇ ਵੀ ਉਹਦੀ ਭਰਪਾਈ ਨਹੀਂ ਕੀਤੀ। ਉਸ ਮਾਮਲੇ 'ਚ ਵੀ ਕੋਈ ਤੁਸੀਂ ਕੇਸ ਪਾਇਆ? ਉਹਦੇ ਵਿੱਚ ਇੱਕ ਸੌ ਵੀਹ ਵਿੱਚ
ਪੰਚਕੂਲੇ ਵਾਲੇ, ਪੰਚਕੂਲੇ ਵਾਲੇ, ਹਾਂਜੀ, ਉਹ ਪੰਚਕੂਲੇ ਜਿਹੜਾ ਆਪਣੇ ਦੰਗੇ ਹੋਏ ਸੀ, ਉਹ 'ਚ ਮੇਰੇ ਬੰਨਿਓ ਕੋਰਟ 'ਚ ਕੇਸ ਚੱਲ ਰਿਹਾ। ਉਹ 'ਚ ਫਰਵਰੀ 'ਚ ਤਰੀਕ ਹੈ, ਪਤਾ ਨਹੀਂ ਦਸ ਫਰਵਰੀ ਕਿ ਕਿੰਨੀ ਫਰਵਰੀ ਹੈ, ਫਰਵਰੀ 'ਚ, ਹਾਂ। ਅਤੇ ਉਹ 'ਚ ਮੇਰੇ ਬੰਨਿਓ ਇਹ ਹੈ ਵੀ ਮੈਂ ਇਹ ਮੇਨ ਤਾਂ ਇਸ ਦੇ ਕਰਕੇ ਉੱਥੇ ਦੰਗੇ ਹੋਏ ਸੀ। ਜਦੋਂ ਇਹ ਇਸ਼ਾਰਾ ਕਰਦਾ, ਇਸ ਤਰ੍ਹਾਂ ਕਰਦਾ ਹਨੀਪ੍ਰੀਤ ਦੇ ਨਾਲ ਖੜ੍ਹ ਕੇ, ਉਦੋਂ ਬਾਅਦ ਉੱਥੇ ਸਾਰੇ ਦੰਗੇ ਸ਼ੁਰੂ ਹੋਏ ਆ, ਉੱਥੇ ਸਾਰੇ ਦੰਗੇ ਭੜਕੇ ਆ, ਉਹ ਸਾਰਾ ਉੱਥੋਂ ਸ਼ੁਰੂ ਹੋਇਆ ਸੀ। ਉਹ ਬੰਦਾ ਹੀ ਤਾਂ ਇਸ ਦੇ ਮੁੱਖ ਸੀਗਾ, ਉਸ ਬੰਦੇ ਨੂੰ ਇਹਦੇ ਵਿੱਚ ਕਹਿ ਰਹੇ ਵੀ ਇਹ ਹੈ ਨਹੀਂ ਸੀ। ਉਸ ਦੀ ਮੇਰੀ ਵੀ ਉਹ 'ਚ ਵੀ ਮੈਂ ਕੇਸ ਕਰਕੇ ਪਾ ਰੱਖਿਆ, ਉਹ 'ਚ ਵੀ ਮੇਰੇ ਉਮੀਦ ਹੈ ਵੀ ਮੈਨੂੰ ਸਫਲਤਾ ਮਿਲੂਗੀ।
ਕੀ ਸੀਗੀ ਸੰਭਾਵਨਾ ਅੱਗੇ ਡੇਰੇ ਦੀਆਂ? ਡੇਰੇ ਦਾ ਜਿਹੜਾ ਪ੍ਰਭਾਵ ਆ ਲਗਾਤਾਰ ਘਟਦਾ ਜਾਏਗਾ, ਜਿਸ ਤਰ੍ਹਾਂ ਪਹਿਲਾਂ ਦੇ ਮੁਕਾਬਲੇ ਪੱਚੀ ਤੀਹ ਪਰਸੈਂਟ ਹੋ ਸਕਦਾ ਰਹਿ ਗਿਆ ਹੋਵੇਗਾ, ਤੁਹਾਨੂੰ ਕੀ ਨਜ਼ਰ ਆਉਂਦਾ?
ਸਰਕਾਰਾਂ ਦੀ ਮਿਹਰਬਾਨੀ ਨਾ ਹੋਏ ਤਾਂ ਜ਼ੀਰੋ ਬਟਾ ਜ਼ੀਰੋ ਹੈ। ਜੇ ਸਰਕਾਰਾਂ ਨਾਲ ਉਹਦੇ ਖੜ੍ਹੀਆਂ ਤਾਂ ਸਰਕਾਰਾਂ ਚਾਹੇ ਹੱਲਾਸ਼ੇਰੀ ਦੇ ਕੇ, ਚਾਹੇ ਕਿਸੇ ਨੂੰ ਕਹਿ ਕਹਿ ਕੇ ਵੀ ਤੁਸੀਂ ਵੀ ਜਾਓ, ਤੁਸੀਂ ਵੀ ਜਾਓ, ਚਾਹੇ ਉਹਨੂੰ ਪੁਲਿਸ ਭੇਜੇ, ਚਾਹੇ ਆਮ ਬੰਦਿਆਂ ਨੂੰ ਕਹਿਣ, ਉਹ ਭੇਜ ਭੇਜ ਕੇ ਉੱਥੇ ਇਕੱਠ ਕਰ ਦੇਣ, ਉਹ ਤਾਂ ਗੱਲ ਹੈ ਵੱਖਰੀ। ਸਰਕਾਰਾਂ ਦਾ ਆਸ਼ੀਰਵਾਦ ਨਾ ਹੋਵੇ ਤਾਂ ਜ਼ੀਰੋ ਹੈ ਉਹ।
ਇਹਦੀ ਜਾਇਦਾਦ ਕਿੰਨੀ ਕੁ ਆ ਡੇਰੇ ਦੀ, ਸਰਸੇ ਵਾਲੇ ਦੀ, ਕਿੱਥੇ ਕਿੱਥੇ ਜਾਇਦਾਦ ਆ? ਕਿਉਂਕਿ ਇੱਕ ਲੋਕਾਂ ਨੇ ਦਾਨ ਪੁੰਨ ਬਹੁਤ ਦਿੱਤਾ ਸੀਗਾ, ਕੀ ਮੰਨਦੇ ਹੋ ਕਿ ਉਹ ਜਿਹੜਾ ਲੋਕਾਂ ਦਾ ਦਾਨ ਪੁੰਨ ਸੀ ਉਹ ਵੀ ਹੁਣ ਨਿੱਜੀ ਹੱਥਾਂ 'ਚ ਚੱਲ ਗਿਆ?
ਜਿਹੜੀ ਇਹ ਲੋਕਾਂ ਦਾ ਪੈਸਾ ਲੋਕਾਂ ਨੇ ਇਕੱਠਾ ਕਰ ਕਰਕੇ ਜਦੋਂ ਪੰਡਾਂ ਦੀਆਂ ਪੰਡਾਂ, ਬੋਰੀਆਂ ਦੀਆਂ ਬੋਰੀਆਂ ਲਿਆ ਕੇ ਸਿੱਟੀਆਂ, ਅਤੇ ਉਹ ਉਹਨੇ ਅੱਗੇ ਜ਼ਮੀਨਾਂ ਲੋਕਾਂ ਦੀਆਂ, ਕਿਸੇ 'ਚ ਰਾਤ ਨੂੰ ਗੰਦਗੀ ਕਰਾਤੀ, ਕਿਸੇ ਕੁਛ ਕਰਾਤਾ, ਕਿਸੇ ਨੂੰ ਡਰਾਤਾ। ਉਹ ਜਿਹਦੇ ਦੋ ਦੋ ਦਸ ਦਸ ਲੱਖ ਦਾ ਕਿੱਲਾ ਸੀ, ਉਹ ਡੇਢ ਡੇਢ ਦੋ ਦੋ ਲੱਖ ਨੂੰ ਕਿੱਲਾ ਲੈ ਕੇ ਤਾਂ ਸੈਂਕੜੇ ਕਿੱਲੇ ਉੱਥੇ ਇਕੱਠੀ ਕਰ ਲਈ ਹੈ। ਆਹ ਹੋਈ ਹੈ।
ਬਹੁਤ ਸਾਰੇ ਤਾਂ ਜਿਹੜੇ ਮੁੰਡੇ ਕੁੜੀਆਂ ਵਿਆਹ ਵੀ ਉੱਥੇ ਜਾ ਕੇ ਕਰਾਉਂਦੇ ਸੀ, ਆਪਣਾ ਸੋਨਾ ਵੀ ਸਾਰਾ ਡੇਰੇ ਨੂੰ ਦਾਨ ਕਰ ਦਿੰਦੇ ਸੀ। ਉਹ ਜਿਹੜਾ ਇੰਨਾ ਸੋਨਾ ਇਕੱਠਾ ਹੋਇਆ ਸੀ ਜਾਂ ਪੈਸਾ ਇਕੱਠਾ ਹੋਇਆ ਸੀ, ਉਹ ਫਿਰ ਕਿੱਧਰ ਗਿਆ?
ਉਸ ਉਹ ਆਖਦੇ ਹੁੰਦੇ ਚੋਰਾਂ ਦਾ ਮਾਲ ਡੰਗ, ਉਹ ਕਿਵੇਂ ਆ ਕਹਾਵਤ ਆ, ਉਵੇਂ ਗਿਆ ਜਿਵੇਂ ਆਇਆ ਸੀ। ਉਦੋਂ ਜਦੋਂ ਦੰਗੇ ਭੜਕੇ ਆ ਉੱਥੇ ਆਪਣੇ ਸਰਸੇ ਹੋਇਆ, ਜਦੋਂ ਇਹਨੂੰ ਗ੍ਰਿਫਤਾਰੀ ਵੇਲੇ, ਉਦੋਂ ਬਹੁਤ ਇਹਨਾਂ ਨੇ ਪੰਚ ਉੱਥੇ ਮੋੜੀਏ ਵੀ ਭੇਜਿਆ, ਦੱਸਦੇ ਟਰੱਕਾਂ ਦੇ ਟਰੱਕ ਭੇਜੇ ਹੈ, ਹੋਰ ਥਾਵਾਂ 'ਤੇ ਵੀ ਭੇਜੇ ਹੋਣਗੇ। ਇਸ ਤਰ੍ਹਾਂ ਹੀ ਭੇਜਤਾ, ਕੁਛ ਖਿੰਡ ਗਿਆ, ਕੁਛ ਇਕੱਠਾ ਕਰ ਲਿਆ। ਹਾਂ ਹਾਂ, ਉਹ ਉਹ ਹੈ ਬਸ, ਬਿਲਕੁਲ ਬਿਲਕੁਲ, ਹਾਂਜੀ।
ਚੋਰਾਂ ਦਾ ਮਾਲ ਡਾਂਗਾ ਹੱਥ ਕੀ ਕਹਿੰਦੇ ਹੁੰਦੇ? ਕੀ ਕਹਿਣਾ ਚਾਹੋਗੇ ਜਿਹੜੇ ਇਹਨਾਂ ਦੇ ਸਮਰਥਕ ਨੇ, ਸ਼ਰਧਾਲੂ ਨੇ, ਕਿ ਹੁਣ ਤਾਂ ਅੱਖਾਂ ਤੋਂ ਪੱਟੀ ਖੋਲ੍ਹ ਲੈਣ, ਸਜ਼ਾਵਾਂ ਵੀ ਹੋ ਗਈਆਂ, ਕੇਸ ਚੱਲ ਵੀ ਰਹੇ ਨੇ?
ਖੋਲ੍ਹ ਲੈਣਗੇ ਤਾਂ ਚੰਗਾ ਹੈ, ਨਹੀਂ ਤਾਂ ਫਿਰ ਜਿਵੇਂ ਅੱਗੇ ਚੱਲੀ ਜਾਂਦਾ ਉਵੇਂ ਚੱਲੀ ਜਾਊਗਾ। ਪਰ ਇਹਦੇ ਪੱਲੇ ਕੁਛ ਨਹੀਂ ਹੈ। ਜਿਹੜਾ ਬਲਾਤਕਾਰ ਕੇਸਾਂ 'ਚ, ਕੁੜੀਆਂ ਦੇ ਕੇਸਾਂ 'ਚ ਔਰ ਮਰਡਰ ਕੇਸ 'ਚ ਅੰਦਰ ਹੈ, ਉਸ ਬੰਦੇ ਦੇ ਪੱਲੇ ਕੀ ਰਹਿ ਗਿਆ? ਆਮ ਇੱਕ ਆਪਾਂ ਕੋਈ ਪਿੰਡ 'ਚ ਬੰਦਾ ਕੋਈ ਕਤਲ ਕਰ ਦਿੰਦਾ, ਉਹ ਤੋਂ ਮੂੰਹ ਪਾਸੇ ਕਰਕੇ ਟੱਪਦੇ ਵੀ ਇਹ ਕਾਤਲ ਹੀ ਹੈ। ਇਹ ਉਹਨਾਂ ਉਹਨਾਂ ਬੰਦਿਆਂ ਤੋਂ ਘੱਟ ਹੈ? ਅਤੇ ਇਸ ਦੇ ਜਾ ਕੇ ਤੁਸੀਂ ਐਵੇਂ ਬਗੈਰ ਮਤਲਬ ਤੋਂ ਗੋਡੀ ਹੱਥ ਲਾਉਂਦੇ ਹੋ ਜਾਂ ਇਹਨੂੰ ਹੱਲਾਸ਼ੇਰੀ ਦਿੰਦੇ ਹੋ, ਉਹ ਪਾਪਾਂ ਦੇ ਭਾਗੀ ਅਸੀਂ ਵੀ ਓਨੇ ਬਣ ਰਹੇ ਹਾਂ ਜਿਹੜੇ ਇਸ ਇਹੋ ਜਿਹੇ ਬੰਦਿਆਂ ਨੂੰ ਅਸੀਂ ਸਾਥ ਦੇ ਰਹੇ ਹਾਂ।
ਠੀਕ ਹੈ, ਸੋ ਪਾਪਾਂ ਦੇ ਭਾਗੀ ਨਾ ਬਣੋ, ਇਹਨਾਂ ਨੇ ਸਪਸ਼ਟ ਕਿਹਾ ਡੇਰਾ ਪ੍ਰੇਮੀਆਂ ਨੂੰ, ਤੇ ਨਾਲ ਇਹ ਵੀ ਕਿਹਾ ਕਿ ਡੇਰਾ ਪ੍ਰੇਮੀ ਤੇ ਹੋਰ ਵੀ ਕੇਸ ਚੱਲਦੇ ਨੇ ਤੇ ਠੋਕ ਕੇ ਉਹ ਗਵਾਹੀ ਦੇਣਗੇ, ਤੇ ਪਹਿਲਾਂ ਵੀ ਦਿੱਤੀ ਆ। ਪਰ ਇੱਕ ਸਵਾਲ ਵੱਡਾ ਇਹਨਾਂ ਨੇ ਖੜਾ ਕੀਤਾ ਸਮੇਂ ਦੀਆਂ ਸਰਕਾਰਾਂ ਤੇ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਡੇਰਾ ਮੁਖੀ ਨੂੰ ਵਰਤਦੀਆਂ ਨੇ, ਜਿਸ ਕਾਰਨ ਉਹਨਾਂ ਨੂੰ ਲਗਾਤਾਰ ਪੈਰੋਲ ਦਿੱਤੀ ਜਾ ਰਹੀ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਫਿਰ ਪੈਰੋਲ ਮਿਲੇਗੀ, ਫਿਰ ਕੋਈ ਚੋਣਾਂ ਹੋਣਗੀਆਂ, ਉਹ ਤੇ ਸਾਡੀ ਨਜ਼ਰ ਬਣੀ ਰਹੇਗੀ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।